ਜਿਹੜੀ ਡਿਊਟੀ ਲਾਈ ਹੈ ਤੇ ਇਸੇ ਆਗਾਜ਼ 'ਚ ਅੱਜ ਜਿਹੜਾ ਪਹਿਲਾ ਦਿਨ ਸੀਗਾ ਤੇ ਅੱਜ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਆਪਰੇਸ਼ਨ ਕੀਤਾ ਗਿਆ। ਤੇ ਇਹਦਾ ਜਿਹੜਾ ਹੈਗਾ ਡਰੱਗ ਅਗੇਂਸਟ ਵਾਰ, ਜਿਹਨੂੰ ਕਹਿੰਦੇ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਜਿਹੜਾ ਅਸੀਂ ਜਿਹੜਾ ਹੈਗਾ ਨਾਅਰਾ ਲੈ ਕੇ ਜਿਹੜੇ ਹੈਗੇ ਆ ਅੱਜ ਤੋਂ ਸਟਾਰਟ ਕੀਤਾ। ਤੇ ਅੱਜ ਜਿਹੜਾ ਆਪਰੇਸ਼ਨ ਹੋਇਆ, ਇਹਦੇ 'ਚ ਅਸੀਂ ਜਿਹੜਾ ਹੈਗਾ ਸਾਰਾ ਸਾਡਾ ਡਿਸਟ੍ਰਿਕਟ ਫੋਰਸ ਇਕਜੁੱਟ ਹੋ ਕੇ ਅਸੀਂ ਜਿੰਨੀ ਸਾਡੀ ਫੋਰਸ ਸੀ ਉਹਦੇ ਮੁਤਾਬਕ ਅਸੀਂ ਜਿਹੜੇ ਹੌਟ ਸਪੌਟਸ ਪਿੰਡ ਨੇ, ਜਿਹੜੇ ਪਿੰਡ ਅਸੀਂ ਚੁਣੇ ਆ 10 ਅੱਜ ਦੇ ਲਈ, ਤੇ ਉਹਦੇ 'ਚ ਅਸੀਂ ਜਿਹੜਾ ਹੈਗਾ ਆਪਣੀਆਂ ਪਾਰਟੀਆਂ ਬਣਾ ਕੇ ਰੇਡ ਕੀਤਾ ਗਿਆ, ਜਿਸ ਤੋਂ ਕਿ ਡੀਜੀਪੀ ਸਰ ਵੱਲੋਂ ਉੱਚ ਅਧਿਕਾਰੀ ਵੀ ਸਾਰੇ ਜਗ੍ਹਾ ਅਪੁਆਇੰਟ ਕੀਤੇ ਗਏ ਸੀ ਤੇ ਆਈਜੀ ਸਰਦਾਰ ਬਲਜੋਤ ਸਿੰਘ ਰਡੌਰ ਦੀ ਰਹਿਨੁਮਾਈ ਹੇਠ ਅਸੀਂ ਇਹ ਜਿਹੜਾ ਇਹ ਆਗਾਜ਼ ਕੀਤਾ ਹੈਗਾ। ਤੇ ਇਹਦੇ 'ਚ ਜਿਹੜਾ ਉਹਨਾਂ ਵੱਲੋਂ ਜੁਆਇਨ ਕਰਨ ਤੋਂ ਬਾਅਦ ਅਸੀਂ ਜਿਹੜਾ ਹੈਗਾ ਨਾਲ ਜਾ ਕੇ ਸਰਚ ਕੀਤੀ ਤੇ ਮੀਡੀਆ ਸਾਡੇ ਨਾਲ ਸੀਗਾ ਤੇ ਅਸੀਂ ਪੂਰਾ ਜਿਹੜਾ ਹੈਗਾ ਓਪਨਲੀ ਸਾਰਿਆਂ ਦੇ ਸਾਹਮਣੇ ਜਿਹੜਾ ਹੈਗਾ ਉਹ ਸਰਚ ਕੀਤੀ। ਉਹਦੇ ਸਰਚ ਦੇ ਦੌਰਾਨ ਸਾਨੂੰ ਜਿਹੜਾ ਹੈਗਾ ਪ੍ਰਾਪਤੀ ਮਿਲੀ, ਜਿਹੜੀ ਕਿ ਮੈਂ ਤੁਹਾਨੂੰ ਡਿਟੇਲ ਦੱਸ ਦੂੰਗਾ। ਸੋ ਇਹਦਾ ਮਕਸਦ ਇਹ ਹੈ ਕਿ ਅਸੀਂ ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈਗਾ ਡਰੱਗ ਸਪੌਟਸ, ਇਹ ਇੱਕ ਸਟਾਰਟ ਹੈ। ਸੋ ਇਹਦੇ 'ਚ ਹੁਣ ਅਸੀਂ ਹਰ ਤਰੀਕੇ ਨਾਲ ਜਿਹੜਾ ਹੈਗਾ ਇਹ ਅਸੀਂ ਸਟਾਰਟ ਕਰਾਂਗੇ ਤੇ ਇਨਸ਼ੋਰ ਕਰਦੇ ਹਾਂ। ਸੀਐਮ ਸਾਹਿਬ ਨੇ ਸਾਨੂੰ ਜਿਹੜਾ ਹੈਗਾ ਜੋ ਦਿਸ਼ਾ ਨਿਰਦੇਸ਼ ਦਿੱਤੇ ਆ ਡੀਜੀਪੀ ਸਰ ਦੀ ਰਹਿਨੁਮਾਈ ਹੇਠ ਅਸੀਂ ਤੁਹਾਡੇ ਸਾਰਿਆਂ ਦੀ ਮਦਦ ਨਾਲ, ਮੇਰਾ ਕਹਿਣ ਦਾ ਮਤਲਬ ਮੀਡੀਆ ਦੇ ਰਾਹੀਂ, ਮੀਡੀਆ ਵੀ ਨਾਲ ਹੈ ਸਾਡੇ, ਤੇ ਮੀਡੀਆ ਦੇ ਰਾਹੀਂ ਮੈਂ ਕਹੂੰਗਾ ਕਿ ਸਾਰੇ ਜਿਹੜੇ ਆਪਾਂ ਪੰਜਾਬ ਵਾਸੀ ਹਾਂ, ਖਾਸ ਕਰ ਫਾਜ਼ਿਲਕਾ ਦੇ ਵਾਸੀ ਹਾਂ, ਅਸੀਂ ਦਿਲੋਂ ਤਨੋਂ ਮਨੋਂ ਜਿਹੜਾ ਹੈਗਾ ਨਾਲ ਜੁੜ ਕੇ ਇਹ ਜਿਹੜਾ ਹੈਗਾ ਮੁਹਿੰਮ ਜਿਹੜੀ ਹੈਗੀ ਆ ਕਾਮਯਾਬ ਕਰਾਂਗੇ। ਪਰ ਅਸੀਂ ਇਹੀ ਚਾਹੁੰਦੇ ਹੈਗੇ ਆ ਵੀ ਸਾਡਾ ਸਾਥ ਜਿਹੜਾ ਹੈਗਾ ਤੁਸੀਂ ਦਿਓ। ਤੇ ਮੈਨੂੰ ਇਹ ਬੜਾ ਭਰੋਸਾ ਹੈਗਾ, ਕਿਉਂਕਿ ਜਦੋਂ ਇੱਕ ਸੱਚੀ ਨੀਤ ਨਾਲ ਕੰਮ ਕਰਦੇ ਆ ਤਾਂ ਜਦੋਂ ਸਾਰੀ ਕਾਇਨਾਤ ਜਿਹੜੀ ਹੈਗੀ ਆ, ਸਾਰਾ ਜਿਹੜਾ ਸਾਡੇ ਪੰਜਾਬ ਵਾਸੀ ਦਿਲੋਂ ਜੇ ਜੁੜ ਜਾਣ ਤਾਂ ਕੁਝ ਵੀ ਚੀਜ਼ ਜਿਹੜੀ ਹੈਗੀ ਉਹ ਰਹਿ ਨਹੀਂ ਸਕਦੀ। ਇਸੇ ਕਰਕੇ ਆਪਾਂ ਇਕੱਠੇ ਹੋ ਕੇ ਅੱਤਵਾਦ ਖਤਮ ਕੀਤਾ। ਸੋ ਮੈਨੂੰ ਜਿਹੜਾ ਹੈਗਾ ਪੂਰਾ ਭਰੋਸਾ, ਅਸੀਂ ਸਾਰੇ ਮਿਲ ਜੁਲ ਕੇ ਪਿੰਡ ਪਿੰਡ ਜਿਹੜੀ ਇਹ ਮੁਹਿੰਮ ਚਲਾਵਾਂਗੇ। ਇਹ ਇਕੱਲਾ ਐ ਹੀ ਨਹੀਂ ਰਹੂਗਾ। ਮੈਂ ਇਹੀ ਦੱਸਣਾ ਚਾਹੁੰਦਾ ਤੁਹਾਨੂੰ ਕਿ ਅਸੀਂ ਇਹ ਅੱਜ ਤਾਂ 8 ਹੌਟਸਪੌਟਸ ਦਾ ਕੀਤਾ ਹੈਗਾ। ਇਹ ਨਹੀਂ ਹੈਗਾ ਵੀ ਇਹ 8 ਸਪੌਟਸ ਇੱਥੇ ਕਰ ਲਏ ਤੇ ਖਤਮ ਹੋ ਗਿਆ। ਅਸੀਂ ਜਿਹੜਾ ਹੈਗਾ ਆਪਣੇ ਆਫੀਸਰਸ ਦੇ ਨਾਲ ਮਿਲ ਕੇ ਪਿੰਡ ਪਿੰਡ ਇਹਨੂੰ ਮੁਹਿੰਮ ਨੂੰ ਚਲਾਵਾਂਗੇ। ਤੇ ਉਸ ਤੋਂ ਇਲਾਵਾ ਸਾਡਾ ਮਕਸਦ ਡਰੱਗ ਜਿਹੜੀ ਆਉਣ ਵਾਲਾ ਉਹਨੂੰ ਬ੍ਰੇਕ ਕਰਨਾ ਹੈਗਾ, ਪਲੱਸ ਨਾਲ ਨਾਲ ਜਿਹੜਾ ਹੈਗਾ ਨਸ਼ਿਆਂ ਦੇ ਵਿੱਚ ਜਿਹੜੇ ਲਤ ਹੈਗੇ ਆ ਉਹਨਾਂ ਨੂੰ ਸਹੀ ਇਲਾਜ ਲਈ ਜਿਹੜਾ ਹੈਗਾ ਪ੍ਰੇਰਿਤ ਕਰਨਾ, ਜਿਸ ਤੇ ਕਿ ਸਰਕਾਰ ਵੱਲੋਂ ਬਹੁਤ ਇੰਤਜ਼ਾਮ ਕੀਤੇ ਗਏ ਨੇ, ਡਿਪਟੀ ਕਮਿਸ਼ਨਰਸ ਦੀ ਪਰਸਨਲੀ ਡਿਊਟੀ ਲਾਈ ਗਈ ਹੈ। ਸੋ ਅੱਜ ਦਾ ਮੈਂ ਦੇਖਦੇ ਹੋਏ ਜਿਹੜਾ ਹੈਗਾ ਸਾਡਾ ਅੱਜ ਦਾ ਸਾਡਾ ਆਪਰੇਸ਼ਨ, 340 ਸਾਡੇ ਬੰਦੇ ਜਿਹੜੇ ਫੋਰਸ ਬਾਹਰ ਸੀਗੀ, ਉਹਨਾਂ ਦੌਰਾਨ ਅਸੀਂ 11 ਹੌਟਸਪੌਟਸ ਚੁਣੇ ਸੀਗੇ। ਉਸ ਹੌਟਸਪੌਟਸ 'ਚ 129 ਵਿਅਕਤੀ ਜਿਹੜੇ ਹੈਗੇ ਆ ਜਾਂ ਏਰੀਆ ਅਸੀਂ ਚੈੱਕ ਕੀਤੇ ਸੀਗੇ, ਜਿਨ੍ਹਾਂ ਨੂੰ ਅਸੀਂ ਜਿਹੜਾ ਹੈਗਾ ਅੱਠ ਬੰਦੇ ਰਾਉਂਡ ਅਪ ਕਰਕੇ ਅਸੀਂ 11 ਕੇਸ ਰਜਿਸਟਰ ਕੀਤੇ ਆ ਤੇ 11 ਹੀ ਬੰਦੇ ਗ੍ਰਿਫਤਾਰ ਕੀਤੇ ਆ, ਜਿਹਦੇ ਚੋਂ ਉਹਨਾਂ ਚੋਂ ਜਿਹੜੀ ਹੈਗੀ ਆ ਕਾਫੀ ਮਾਤਰਾ 'ਚ ਹੈਰੋਇਨ, ਡਰੱਗ ਮਨੀ, ਨਸ਼ੀਲੀਆਂ ਗੋਲੀਆਂ ਤੇ ਲਾਹਣ, ਲਾਈਟਰ, ਮੋਟਰਸਾਈਕਲ ਤੇ ਅਸਲਾ ਬਰਾਮਦ ਕੀਤਾ ਹੈਗਾ। ਸੋ ਮੇਰਾ ਕਹਿਣ ਦਾ ਮਤਲਬ ਇਹੀ ਹੈ ਕਿ ਇਹ ਇੱਕ ਸਟਾਰਟ ਹੈ। ਅਸੀਂ ਇਹਦੇ 'ਚ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਵੀ ਸੀਕ੍ਰੇਟ ਰੱਖੀ ਜਾਊਗੀ। ਜੇ ਤੁਹਾਨੂੰ ਕੋਈ ਇਨਫੋਰਮੇਸ਼ਨ ਤੁਸੀਂ ਦੇਣਾ ਚਾਹੁੰਦੇ ਹੋ, ਵੈਸੇ ਪੰਜਾਬ ਐਪ ਸਾਡੀ ਚੱਲ ਰਹੀ ਹੈ ਸੇਫ ਪੰਜਾਬ, ਉਹਦੇ 'ਚ ਜਿਹੜਾ ਹੈਗਾ ਇਨਫੋਰਮੇਸ਼ਨ ਦਿਓ ਤਾਂ ਮਨ ਨਾਲ ਅਸੀਂ ਕੰਮ ਕਰਾਂਗੇ। ਅਸੀਂ ਕਹਿਣਾ ਚਾਹੁੰਦਾ ਇਹ ਇੱਕ ਆਗਾਜ਼ ਹੈ ਤੇ ਮੈਂ ਜਿਹੜੇ ਨਸ਼ੇ ਦੇ ਸਮਗਲਰ ਨੇ ਜਾਂ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਨੂੰ ਮੇਰੇ ਵੱਲੋਂ ਐਜ਼ ਫਾਜ਼ਿਲਕਾ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਤੇ ਉਹਨਾਂ ਨੂੰ ਮੇਰੇ ਵੱਲੋਂ ਇਹ ਹੈ ਕਿ ਜਾਂ ਤਾਂ ਉਹ ਇਹ ਕੰਮ ਛੱਡ ਦੇਣ, ਆ ਕੇ ਸਰੈਂਡਰ ਕਰ ਦੇਣ, ਨਹੀਂ ਇਹਦਾ ਨਤੀਜਾ ਮਾੜਾ ਹੋਊਗਾ। ਤੇ ਹੁਣ ਉਹ ਗੱਲ ਨਹੀਂ ਹੋਊਗੀ ਵੀ ਤੁਸੀਂ ਘਰੋਂ ਘਰ, ਪਿੰਡੋਂ ਪਿੰਡ ਤੁਸੀਂ ਨਸ਼ਾ ਪਹੁੰਚਾ ਦਿਓ। ਤੇ ਅਸੀਂ ਇਸ ਨੂੰ ਜਿਹੜਾ ਹੈਗਾ ਡੀਪਲੀ ਲਵਾਂਗੇ। ਅਸੀਂ ਆਪਣੇ ਥਾਣੇ, SHO, force ਉਹਨੂੰ ਸਟਰੋਂਗ ਕਰਾਂਗੇ। ਠੀਕ ਹੈ ਜੀ। ਜੇ ਉੱਥੇ ਵੀ ਕੁਤਾਹੀ ਮਿਲੀ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਕੋਈ ਇਨਕੁਆਇਰੀ ਨਹੀਂ ਹੋਊਗੀ, ਸਿੱਧਾ ਜਿਹੜਾ ਹੈਗਾ ਉਹਨੂੰ ਸਸਪੈਂਡ ਕੀਤਾ ਜਾਊਗਾ ਜਾਂ ਜੇ ਵੱਡੀ ਗਲਤੀ ਕੀਤੀ ਤਾਂ ਡਿਸਮਿਸ ਕੀਤਾ ਜਾਊਗਾ, ਉਹ ਚਾਹੇ ਕੋਈ ਵੀ ਹੋਵੇ। ਸੋ ਮੈਂ ਅੱਜ ਦਾ ਇਹੀ ਕਹੂੰਗਾ ਸਾਰਿਆਂ ਨੂੰ ਕਿ ਆਪਾਂ ਸਾਰੇ ਇੱਕ ਦੂਜੇ ਨਾਲ ਰਲ ਕੇ ਇਸ ਕੋਹੜ ਨੂੰ ਕੱਢੀਏ ਤੇ ਅਸੀਂ ਜਿਹੜਾ ਹੈਗਾ ਅੱਜ ਤੋਂ ਫੁੱਲ ਫਲੈਜ ਨਾਲ ਹੁਣ ਜਿਹੜਾ ਹੈਗਾ ਕੰਟੀਨਿਊਸ ਦਿਨ ਰਾਤ ਜਿਹੜਾ ਹੈਗਾ ਇਹਦੇ ਮਗਰ ਲੱਗਾਂਗੇ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਪਾਂ ਨੂੰ ਕਾਮਯਾਬੀ ਮਿਲੂਗੀ। ਜੈ ਹਿੰਦ।